Punjab ਦਾ ਮਾਹੌਲ ਖਰਾਬ ਕਰਨ ਦੀਆਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਗ੍ਰੇਨੇਡ ਹਮਲੇ ਥਾਂ-ਥਾਂ ਤੇ ਹੋ ਰਹੇ ਸੀ ਤੇ ਜਿਨ੍ਹਾਂ ਦੀ ਜ਼ਿੰਮੇਵਾਰੀ ਖਾਲਿਸਤਾਨ ਸਮਰਥਕ ਚੁੱਕ ਰਹੇ ਸੀ। ਤੇ ਅੱਜ ਇੱਕ ਵਾਰ ਫਿਰ ਤੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ, ਜਿੱਥੇ Faridkot ਦੇ ਰੇਲਵੇ ਸਟੇਸ਼ਨ ਤੇ khalistani ਨਾਅਰੇ ਲਿਖੇ ਗਏ। Faridkot ਦੇ ਸਟੇਸ਼ਨ ਦੀਆਂ ਦੀਵਾਰਾਂ ਦੇ ਉੱਤੇ ਲਿਖਿਆ ਗਿਆ ਕਿ ਸਿੱਖ ਹਿੰਦੂ ਨਹੀਂ ਨੇ ਵੱਲੋਂ SFJ, SFJ ਯਾਨੀ ਕਿ ਸਿੱਖ ਫੋਰ ਜਸਟਿਸ, ਜਿਸ ਨੂੰ ਗੁਰਪਤਵੰਤ ਪੰਨੂ ਦੇ ਵੱਲੋਂ ਚਲਾਇਆ ਜਾ ਰਿਹਾ ਹੈ। ਤੇ ਲਗਾਤਾਰ ਗੁਰਪਤਵੰਤ ਪੰਨੂ ਪੰਜਾਬ ਦਾ ਮਾਹੌਲ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕਰ ਰਿਹਾ ਹੈ ਤੇ ਕੁਝ ਨੌਜਵਾਨ ਉਸ ਦੇ ਪਿੱਛੇ ਲੱਗ ਕੇ ਪੰਜਾਬ ਦੇ ਥਾਂ-ਥਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ। ਬੀਤੀ ਰਾਤ Faridkot ਦੇ ਸਟੇਸ਼ਨ ਦੇ ਉੱਤੇ khalistani ਨਾਅਰੇ ਲਿਖੇ ਗਏ ਤੇ ਨਾਲ ਦੇ ਨਾਲ khalistani ਝੰਡਾ ਵੀ ਲਗਾਇਆ ਗਿਆ।
ਇਹ ਕੋਈ ਸ਼ਰਾਰਤੀ ਅਨਸਰ ਵੱਲੋਂ ਜਿਹੜਾ ਸਪਰੇਅ ਨਾਲ ਨਾਅਰੇ ਲਿਖੇ ਗਏ ਨੇ SFJ, ਜਿਹੜਾ ਪਤਵੰਤ ਪੰਨੂ ਵੱਲੋਂ ਕਿਸੇ ਨੂੰ ਉਕਸਾ ਕੇ ਜਾਂ ਲਾਲਚ ਦੇ ਕੇ ਜਿਹੜਾ ਇਹ ਕਰਵਾਇਆ ਗਿਆ ਤੇ ਅਸੀਂ ਇਸ ਤੇ FIR ਮੁਕੱਦਮਾ ਦਰਜ ਕਰ ਲਿਆ ਤੇ ਅਸੀਂ ਬਹੁਤ ਜਲਦੀ ਇਹਨੂੰ ਟ੍ਰੇਸ ਕਰ ਲਾਂਗੇ।
ਸਰ, ਸਟੇਡੀਅਮ ਦੇ ਉੱਪਰ ਵੀ ਜਿਹੜੇ ਝੰਡੇ ਲਾਏ ਗਏ ਸੀਗੇ ਤੇ ਟਰੈਕ ਦੇ ਉੱਪਰ ਵੀ ਲਾਏ ਗਏ ਸੀ।
ਨਹੀਂ, ਸਟੇਡੀਅਮ ਦੇ ਉੱਪਰ ਨਹੀਂ ਲਾਏ ਗਏ। ਸਾਡੇ ਬਰਜਿੰਦਰਾ ਕਾਲਜ ਦੇ ਏਰੀਆ ਸਟੇਡੀਅਮ ਕਾਫੀ ਸਾਈਡ ਤੇ ਆ, ਉੱਥੇ ਨਹੀਂ, ਸਟੇਡੀਅਮ ਦੀ ਸਾਈਡ ਤੇ ਆ ਕਾਫੀ, ਉੱਥੇ ਝੰਡੇ ਦਾ ਇਹਨਾਂ ਨੇ ਲਾਇਆ।
ਤੇ ਸਰ, ਕਿਸੇ ਨੇ ਜ਼ਿੰਮੇਵਾਰੀ ਵੀ ਲਈ ਹੈ ਇਹਦੀ ਕੋਈ ਦੇਸ਼ ਦੀ?
ਹਾਂ, ਪਤਵੰਤ ਪੰਨੂ ਵੱਲੋਂ ਇੱਕ ਵੀਡੀਓ ਹੈ ਜਿਹੜਾ ਸੋਸ਼ਲ ਮੀਡੀਆ ਤੇ ਹਮੇਸ਼ਾ ਹੀ ਇਸ ਵੱਲੋਂ ਹੀ ਜਿਹੜੀ ਇਹ ਸ਼ਰਾਰਤ ਕੀਤੀ ਜਾਂਦੀ ਹੈ ਕਿਸੇ ਮੇਨ ਪ੍ਰੋਗਰਾਮ ਜਾਂ ਕੋਈ ਫੰਕਸ਼ਨ ਦੇ ਆ ਕੇ ਕਿਸੇ ਲਾਲਚ ਦੇ ਕੇ ਇਹ ਕੰਮ ਕਰਾਇਆ ਜਾਂਦਾ।
Sir, Faridkot ਪੁਲਿਸ ਵੱਲੋਂ ਫਰਦਰ ਕੀ ਕਾਰਵਾਈ ਕੀਤੀ ਜਾਂਦੀ ਹੈ?
ਹੁਣ ਅਸੀਂ ਮੁਕੱਦਮਾ ਦਰਜ ਕਰ ਲਿਆ। ਅਸੀਂ ਬਹੁਤ ਜਲਦੀ, ਜਦੋਂ ਅੱਗੇ ਵੀ ਅਸੀਂ ਇਹ ਜਿਹੜੇ ਇਸ ਤਰ੍ਹਾਂ ਦੇ ਜਿੰਨੇ ਵੀ ਪਤਵੰਤ ਪੰਨੂ ਵੱਲੋਂ ਇਸ ਤਰ੍ਹਾਂ ਦੀ ਐਕਟੀਵਿਟੀ ਕੀਤੀ ਗਈ, ਉਹਨਾਂ ਟ੍ਰੇਸ ਕੀਤੀ ਗਈ ਤੇ ਇਹਨੂੰ ਇਹ ਬਹੁਤ ਜਲਦੀ ਟ੍ਰੇਸ ਕਰ ਲਾਂਗੇ।
ਤਾਂ ਪੁਲਿਸ ਜਾਂਚ ਦੇ ਵਿੱਚ ਜੁਟ ਗਈ ਹੈ ਤੇ ਲਗਾਤਾਰ ਪੁਲਿਸ ਵੀ ਕੋਸ਼ਿਸ਼ ਕਰ ਰਹੀ ਹੈ ਕਿ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰਾਂ ਨੂੰ ਕਾਬੂ ਕੀਤਾ ਜਾਵੇ, ਪਰ ਫਿਰ ਵੀ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ ਬਾਹਰਲੀ ਤਾਕਤਾਂ ਲਗਾਤਾਰ ਕੋਸ਼ਿਸ਼ ਕਰ ਰਹੀਆਂ ਨੇ। Faridkot ਤੋਂ ਪ੍ਰੇਮ ਪਾਸੀ ਦੀ ਰਿਪੋਰਟ।